ਲੜੀਵਾਰ ਕਥਾ ਆਪ ਜੀ ਸਰਵਣ ਕਰ ਰਹੇ ਹੋ। ਆਪ ਜੀ ਨੇ ਗਿਆਰਾਂ ਸ਼ਬਦਾਂ ਦੀ ਵਿਚਾਰ ਪਿੱਛੇ ਸਰਵਣ ਕੀਤੀ ਹੈ। ਆਓ ਤੀਸਰੇ ਗੁਰਦੇਵ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਅੱਜ ਦੇ ਪਾਵਨ ਸ਼ਬਦ ਅੰਦਰ ਉਪਦੇਸ਼ ਦੇ ਕਰਕੇ ਸਾਨੂੰ ਸਮਝਾ ਰਹੇ ਹਨ।
ਮਾਰੂ ਮਹੱਲਾ ਤੀਜਾ। ਹਰਿ ਜੀਉ ਸੇਵਿਹੁ ਅਗੰਮ ਅਪਾਰਾ।
ਮਾਰੂ ਰਾਗ ਅੰਦਰ ਤੀਸਰੇ ਗੁਰਦੇਵ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ ਸ਼ਬਦ ਹੈ। ਇੱਕ ਹਜ਼ਾਰ ਪਚਵੰਜਾ ਅੰਗ ਤੇ ਪਾਵਨ ਸ਼ਬਦ ਸੁਭਾਏ ਮਨ ਹੈ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਹਰਿ ਜੀਉ ਸੇਵਿਹੁ ਅਗਮ ਅਪਾਰਾ। ਅਗਮ ਅਪਹੁੰਚ, ਇੰਦਰਿਆਂ ਦੀ ਪਹੁੰਚ ਤੋਂ ਪਰੇ, ਅਪਾਰਾ ਜਿਹਦਾ ਕੋਈ ਪਾਰਾਵਾਰ ਨਹੀਂ ਜਾਣ ਸਕਦਾ, ਉਰਾਰਲਾ ਪਾਰਲਾ ਬੰਨਾ ਨਹੀਂ ਪਾ ਸਕਦਾ, ਐਸਾ ਜਿਹੜਾ ਉਹ ਵਾਹਿਗੁਰੂ ਪਰਮੇਸ਼ਰ ਹੈ, ਐਸੇ ਉਸ ਵਾਹਿਗੁਰੂ ਪਰਮੇਸ਼ਰ ਨੂੰ ਤੂੰ ਸੇਵਨਾ ਕਰ, ਆਰਾਧਨਾ ਕਰ।
ਤਿਸ ਦਾ ਅੰਤ ਨਾ ਪਾਈਐ ਪਾਰਾਵਾਰਾ।
ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਅਪਹੁੰਚ ਹੈ, ਉਹਦੇ ਤੱਕ ਕਿਸੇ ਦੀ ਕੋਈ ਪਹੁੰਚ ਨਹੀਂ, ਉਹਦਾ ਕੋਈ ਅੰਤ ਨਹੀਂ ਪਾ ਸਕਦਾ, ਉਹ ਬੇਅੰਤ ਹੈ। ਇਸ ਕਰਕੇ ਪਾਈ ਪਾਰਾਵਾਰਾ, ਉਹਦਾ ਕੋਈ ਉਰਾਰਲਾ ਪਾਰਲਾ ਜਿਹੜਾ ਪਾਸਾ ਉਹਨੂੰ ਨਹੀਂ ਜਾਣ ਸਕਦਾ, ਕੋਈ ਪਾਰਾਵਾਰ ਨਹੀਂ ਪਾ ਸਕਦਾ।
ਗੁਰ ਪ੍ਰਸਾਦ ਰਵਿਆ ਘਟ ਅੰਤਰ, ਤਿਤ ਘਟ ਮਤ ਅਗਾਹੇ।
ਗੁਰ ਪ੍ਰਸਾਦ ਰਵਿਆ ਘਟ ਅੰਤਰ, ਗੁਰੂ ਦੀ ਕਿਰਪਾ ਦੇ ਨਾਲ ਜਿਨ੍ਹਾਂ ਦੇ ਹਿਰਦੇ ਦੇ ਅੰਦਰੋਂ ਵਾਹਿਗੁਰੂ ਪਰਮੇਸ਼ਰ ਵਸ ਜਾਂਦਾ ਹੈ, ਤਿਤ ਘਟ ਮਤ ਅਗਾਹ ਹੈ, ਉਹ ਫਿਰ ਸ੍ਰੇਸ਼ਟ ਬੁੱਧੀ ਜਿਹੜੀ ਹੈ, ਸ੍ਰੇਸ਼ਟ ਮਤ ਉਹਨਾਂ ਦੀ ਬਣ ਜਾਂਦੀ ਹੈ। ਉਹ ਸ੍ਰੇਸ਼ਟ ਬੁੱਧੀ ਵਾਲੇ ਬਣ ਜਾਂਦੇ ਨੇ, ਸ੍ਰੇਸ਼ਟ ਮਤ ਨੂੰ ਧਾਰਨ ਕਰ ਲੈਂਦੇ ਨੇ, ਜਿਨ੍ਹਾਂ ਦੇ ਅੰਦਰ ਵਾਹਿਗੁਰੂ ਪਰਮੇਸ਼ਰ ਗੁਰੂ ਦੀ ਕਿਰਪਾ ਨਾਲ ਵਸ ਜਾਂਦਾ ਹੈ।
ਸਭ ਮਹਿ ਵਰਤੈ ਏਕੋ ਸੋਈ।
ਸਾਰਿਆਂ ਦੇ ਵਿੱਚ ਉਹ ਅਕਾਲ ਪੁਰਖ ਪਰਿਪੂਰਨ ਪਰਮਾਤਮਾ ਵਸ ਰਿਹਾ। ਸਾਰਿਆਂ ਜੀਵਾਂ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਜੋਤ ਹੈ। ਸਾਰਿਆਂ ਦੇ ਵਿੱਚ ਉਹ ਰਮਿਆ ਹੋਇਆ, ਘਟ ਘਟ ਮੈਂ ਹਰ ਜੂ ਬਸੈ। ਸਾਰਿਆਂ ਦੇ ਵਿੱਚ ਉਹ ਅਕਾਲ ਪੁਰਖ ਪਰਿਪੂਰਨ ਪ੍ਰਮਾਤਮਾ ਦਾ ਵਾਸਾ ਹੈ।
ਗੁਰ ਪ੍ਰਸਾਦੀ ਪ੍ਰਗਟ ਹੋਈ।
ਪਰ ਪ੍ਰਗਟ ਕਿਵੇਂ ਹੁੰਦਾ? ਗੁਰੂ ਦੀ ਕਿਰਪਾ ਨਾਲ। ਹੁਣ ਸਗਲ ਵਨਸਪਤ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਜਿੰਨੇ ਵੀ ਬਨਸਪਤੀ ਹੈ, ਇਹਦੇ ਅੰਦਰ ਅੱਗ ਹੈ, ਪਰ ਹੁਣ ਉਹਦੋਂ ਅੱਗ ਜਿਹੜਾ ਪੈਦਾ ਕਰਨ ਵਾਸਤੇ ਯਤਨ ਕਰਨਾ ਪਵੇਗਾ। ਸਾਰੇ ਦੁੱਧ ਵਿੱਚ ਘਿਓ ਮਿਲਿਆ ਹੋਇਆ, ਘਿਓ ਨੂੰ ਪ੍ਰਾਪਤ ਕਰਨ ਵਾਸਤੇ ਯਤਨ ਕਰਨਾ ਪਵੇਗਾ, ਫਿਰ ਘਿਓ ਦੀ ਪ੍ਰਾਪਤੀ ਹੋਵੇਗੀ। ਇਸੇ ਤਰ੍ਹਾਂ ਗੁਰਪ੍ਰਸਾਦੀ ਪ੍ਰਗਟ ਹੋਈ, ਜਦੋਂ ਗੁਰੂ ਕੋਲ ਚੱਲ ਕੇ ਆਵਾਂਗੇ, ਗੁਰੂ ਕਿਰਪਾ ਕਰੇਗਾ, ਫਿਰ ਗੁਰੂ ਦੀ ਕਿਰਪਾ ਦੁਆਰਾ ਉਹ ਵਾਹਿਗੁਰੂ ਪਰਮੇਸ਼ਰ ਪ੍ਰਗਟ ਹੋਵੇਗਾ।
ਸਭਨਾ ਪ੍ਰਤਪਾਲ ਕਰੇ ਜਗ ਜੀਵਨ, ਦੇਦਾ ਰਿਜਕ ਸੰਬਾਹੇ।
ਸਭਨਾ ਪ੍ਰਤਪਾਲ ਕਰੇ ਜਗ ਜੀਵਨ, ਜਗਤ ਨੂੰ ਜੀਵਨ ਦੇਣ ਵਾਲਾ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ ਉਹ ਸਾਰਿਆਂ ਦੀ ਪ੍ਰਤਪਾਲਣਾ ਕਰ ਰਿਹਾ ਹੈ, ਸਾਰਿਆਂ ਨੂੰ ਰੋਜੀ ਦਿੰਦਾ ਦਿੰਦਾ ਰਿਜਕ ਸੰਬਾਹੇ। ਭਾਵੇਂ ਉਹਨੂੰ ਕੋਈ ਸਿਮਰਦਾ ਭਾਵੇਂ ਨਹੀਂ ਸਿਮਰਦਾ, ਚਾਹੇ ਕੋਈ ਪੁੰਨੀ ਮਨੁੱਖ ਹੈ ਚਾਹੇ ਪਾਪੀ ਮਨੁੱਖ ਹੈ, ਰੋਜੀ ਸਾਰਿਆਂ ਨੂੰ ਦੇ ਰਿਹਾ। ਇੱਕ ਵਾਰੀ ਮੂਸਾ ਜਾ ਕੇ ਕਹਿਣ ਲੱਗਾ ਖੁਦਾ ਨੂੰ ਕਿ ਖੁਦਾ, ਤੂੰ ਬਹੁਤ ਸਾਰੀ ਸੰਸਾਰੀ ਸ੍ਰਿਸ਼ਟੀ ਦੀ ਡਿਊਟੀ ਜਿਹੜੀ ਆਪਣੇ ਕੋਲ ਸੰਭਾਲੀ ਹੋਈ ਹੈ, ਉਹਦੇ ਵਿੱਚੋਂ ਕੋਈ ਕੰਮ ਮੈਨੂੰ ਦੇ ਦੇ, ਮੈਂ ਕਰ ਦਿੰਦਾ। ਉਹ ਕਹਿਣ ਲੱਗੇ ਮੂਸਾ ਸਾਰਾ ਕੁਝ ਠੀਕ ਚੱਲ ਰਿਹਾ ਹੈ। ਤੇ ਕਹਿਣ ਲੱਗਾ ਨਹੀਂ, ਤੁਸੀਂ ਕਿਰਪਾ ਕਰੋ ਮੈਨੂੰ ਕੋਈ ਕੰਮ ਦੇ ਦਿਓ, ਆ ਜਿਹੜੀ ਰੋਜੀ ਵੰਡਣ ਦੀ ਡਿਊਟੀ ਹੈ ਮੈਨੂੰ ਦੇ ਦਿਓ। ਕਹਿਣ ਲੱਗੇ ਤੇਰੇ ਕੋਲ ਹੋਣੀ ਨਹੀਂ। ਕਹਿਣ ਲੱਗਾ ਜੀ ਨਹੀਂ, ਮੈਂ ਸਾਰਿਆਂ ਨੂੰ ਰੋਜੀ ਦਿਆਂਗਾ, ਡਿਊਟੀ ਨਿਭਾਵਾਂਗਾ, ਤੁਸੀਂ ਕੰਮ ਮੈਨੂੰ ਸੌਂਪ ਦਿਓ। ਕਹਿਣ ਲੱਗੇ ਚੰਗਾ, ਇੱਕ ਇਲਾਕੇ ਦਾ ਦਿੱਤਾ ਕਿ ਇਸ ਇਲਾਕੇ ਦੀ ਡਿਊਟੀ ਪਹਿਲਾਂ ਤੈਨੂੰ ਦੇਣਾ ਕਿ ਸਾਰੇ ਇਸ ਇਲਾਕੇ ਦੇ ਵਿੱਚ ਰੋਜੀ ਤੂੰ ਦੇਣੀ ਹੈ। ਤੇ ਹੁਣ ਮੂਸੇ ਨੇ ਕੀ ਕੀਤਾ ਕਿ ਇਸ ਇਲਾਕੇ ਵਿੱਚ ਜਿਹੜੇ ਇਲਾਕੇ ਦੀ ਡਿਊਟੀ ਮਿਲੀ ਸੀ ਉਹਦੇ ਵਿੱਚ ਰੋਜੀ ਦੇਣੀ ਸਾਰਿਆਂ ਨੂੰ ਸ਼ੁਰੂ ਕੀਤੀ, ਦਿੱਤੀ ਤੇ ਦੋ ਜਣਿਆਂ ਨੂੰ ਨਹੀਂ ਦਿੱਤੀ। ਇੱਕ ਸੂਰ ਜਿਹੜਾ ਗੰਦਗੀ 'ਚ ਮੂੰਹ ਮਾਰਦਾ ਸੀ, ਇੱਕ ਵਿਕਾਰੀ ਪੁਰਸ਼ ਜਿਹੜਾ ਵਿਕਾਰ ਭੋਗ ਰਿਹਾ ਸੀ, ਦੋਵੇਂ ਛੱਡ ਦਿੱਤੇ, ਬਾਕੀਆਂ ਨੂੰ ਸਾਰਿਆਂ ਨੂੰ ਰੋਜੀ ਦੇ ਦਿੱਤੀ। ਤੇ ਜਦੋਂ ਹੁਣ ਵਾਪਸ ਆਇਆ ਤੇ ਆ ਕੇ ਖੁਦਾ ਪੁੱਛਦਾ ਕਿ ਮੂਸਾ ਸਾਰਿਆਂ ਨੂੰ ਰੋਜੀ ਦੇ ਆਇਆ? ਕਹਿਣ ਲੱਗਾ ਜੀ ਦੇ ਦਿੱਤੀ, ਪਰ ਦੋ ਜਣਿਆਂ ਨੂੰ ਨਹੀਂ ਦਿੱਤੀ। ਕਿਹਨੂੰ ਨਹੀਂ ਦਿੱਤੀ? ਕਹਿਣ ਲੱਗਾ ਇੱਕ ਸੂਰ ਗੰਦਗੀ 'ਚ ਮੂੰਹ ਮਾਰਦਾ ਸੀ ਤੇ ਇੱਕ ਵਿਕਾਰੀ ਪੁਰਸ਼ ਵਿਕਾਰ ਭੋਗ ਰਿਹਾ ਸੀ, ਉਹਨੂੰ ਨਹੀਂ ਦਿੱਤੀ। ਕਹਿਣ ਲੱਗੇ ਮੂਸਾ ਜੇ ਇਉਂ ਮੈਂ ਦੁਨੀਆ ਦੇ ਮਨੁੱਖਾਂ ਦੇ ਜੀਵਾਂ ਦੇ ਵਿਕਾਰ ਜਾਂ ਉਹਨਾਂ ਦੇ ਕਰਮਾਂ ਵੱਲ ਵੇਖ ਕੇ ਰੋਜੀ ਦੇਣ ਲੱਗਾ ਤੇ ਅੱਧੀ ਤੋਂ ਵੱਧ ਦੁਨੀਆ ਭੁੱਖੀ ਮਰ ਜਾਏਗੀ। ਤੇ ਕਹਿਣ ਲੱਗਾ ਖੁਦਾ ਨੂੰ ਪੁੱਛਦਾ ਤੁਸੀਂ ਸਾਰਿਆਂ ਨੂੰ ਰੋਜੀ ਦੇ ਦਿੱਤੀ? ਕਹਿਣ ਲੱਗਾ ਮੈਂ ਸਾਰਿਆਂ ਨੂੰ ਦੇ ਦਿੱਤੀ ਹੈ। ਤੇ ਮੂਸੇ ਨੇ ਇੱਕ ਡੱਬੀ ਵਿੱਚ ਕੀੜਾ ਪਾ ਕੇ ਬੰਦ ਕੀਤਾ ਸੀ ਕਿ ਵੇਖਦਾ ਖੁਦਾ ਰੋਜੀ ਕਿਵੇਂ ਦਿੰਦਾ। ਸੈਲ ਪੱਥਰ ਮੈਂ ਜੰਤ ਉਪਾਏ ਤਾ ਕਾ ਰਿਜ਼ਕ ਆਗੈ ਕਰ ਧਰਿਆ। ਤੇ ਹੁਣ ਜਦੋਂ ਡੱਬੀ ਦਾ ਢੱਕਣ ਖੋਲ ਕੇ ਵੇਖਿਆ ਤੇ ਉਹਦੇ ਕੀੜੇ ਦੇ ਮੁਖ ਵਿੱਚ ਅੰਨ ਦਾ ਦਾਣਾ ਸੀ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸੋ ਸਾਰਿਆਂ ਦੀ ਉਹ ਪ੍ਰਤਪਾਲਣਾ ਕਰ ਰਿਹਾ ਹੈ, ਸਾਰਿਆਂ ਦਿੰਦਾ ਰਿਜ਼ਕ ਸੰਬਾਹਾ ਹੈ, ਸਾਰਿਆਂ ਨੂੰ ਰਿਜ਼ਕ ਦੇ ਰਿਹਾ ਹੈ।
ਪੂਰੈ ਸਤਿਗੁਰ ਬੂਝ ਬੁਝਾਇਆ।
ਪੂਰੇ ਗੁਰੂ ਨੇ ਸਾਨੂੰ ਬੁਝਾਇਆ ਜਨਾਇਆ। ਇਹ ਸਮਝ ਉਦੋਂ ਪੈਣੀ ਹੈ ਜਦੋਂ ਗੁਰੂ ਕੋਲ ਚੱਲ ਕੇ ਆਵਾਂਗੇ, ਗੁਰੂ ਕਾ ਉਪਦੇਸ਼ ਸੁਣਾਂਗੇ ਕਿ ਗੁਰੂ ਸਾਹਿਬ ਆਪਣਾ ਉਪਦੇਸ਼ ਦੇ ਕੇ ਕੀ ਸਮਝਾ ਰਹੇ ਨੇ। ਜਦੋਂ ਉਹਨੂੰ ਸਮਝਣ ਦਾ ਯਤਨ ਕਰਾਂਗੇ। ਜੇ ਸਰੀਰ ਕਰਕੇ ਬੈਠੇ ਰਹੇ, ਮਨ ਬਾਹਰ ਦੌੜਦਾ ਰਿਹਾ ਤੇ ਜਾਂ ਇੱਥੋਂ ਜਾ ਕੇ ਬਾਹਰ ਭੁੱਲ ਗਏ, ਪਰ ਜਦੋਂ ਗੁਰੂ ਕੋਲ ਆ ਕੇ ਗੁਰੂ ਦਾ ਉਪਦੇਸ਼ ਧਿਆਨ ਨਾਲ ਸੁਣ ਕੇ ਉਹਨੂੰ ਕਮਾਵਾਂਗੇ, ਫਿਰ ਗੁਰੂ ਕਿਰਪਾ ਕਰਕੇ ਸੋਝੀ ਬਖਸ਼ਦਾ ਹੈ।
ਹੁਕਮੇ ਹੀ ਸਭ ਜਗਤ ਉਪਾਇਆ।
ਕੀ ਜਨਾਇਆ ਉਹਨੇ, ਕੀ ਸੋਝੀ ਬਖਸ਼ੀ? ਹੁਕਮੇ ਹੀ ਸਭ ਜਗਤ ਉਪਾਇਆ, ਕਿ ਅਕਾਲ ਪੁਰਖ ਪ੍ਰਮਾਤਮਾ ਨੇ ਆਪਣੇ ਹੁਕਮ ਦੇ ਨਾਲ ਸਾਰਾ ਸੰਸਾਰ ਪੈਦਾ ਕੀਤਾ, ਸਾਰੀ ਸ੍ਰਿਸ਼ਟੀ ਨੂੰ ਬਣਾਇਆ ਹੈ।
ਹੁਕਮ ਮੰਨੇ ਸੋਈ ਸੁਖ ਪਾਏ, ਹੁਕਮ ਸਿਰ ਸਾਹ ਪਾਤ ਸਾਹੇ।
ਤੇ ਪਾਤਸ਼ਾਹ ਜੀ ਨੇ ਜਨਾ ਦਿੱਤਾ ਕਿ ਜਿਸ ਪਰਿਪੂਰਨ ਪ੍ਰਮਾਤਮਾ ਨੇ ਆਪਣੇ ਹੁਕਮ ਨਾਲ ਸ੍ਰਿਸ਼ਟੀ ਨੂੰ ਬਣਾਇਆ, ਸਾਜਿਆ, ਤੇ ਜਿਹੜੇ ਉਹਦਾ ਹੁਕਮ ਮੰਨਦੇ ਨੇ, ਹੁਕਮ ਮੰਨੇ, ਜਿਹੜਾ ਉਹਦਾ ਹੁਕਮ ਮੰਨਦੇ ਨੇ, ਸੋਈ ਸੁਖ ਪਾਏ, ਉਹ ਸੁੱਖ ਪਾਉਂਦੇ ਨੇ। ਹੁਣ ਅਸੀਂ ਤਾਂ ਉਹਦੇ ਹੁਕਮ ਤੋਂ ਜੇ ਕਿਤੇ ਐਸਾ ਸਮਾਂ ਬਣ ਜਾਏ ਤੇ ਅਸੀਂ ਕਹਿੰਦੇ ਹਾਂ ਜੇ ਚੰਗਾ ਹੋ ਜਾਏ ਤੇ ਕਹਿੰਦੇ ਹਾਂ ਮੈਂ ਕੀਤਾ, ਕੋਈ ਐਸਾ ਸਮਾਂ ਬਣ ਜਾਏ ਫਿਰ ਪਰਮਾਤਮਾ ਨੂੰ ਦੋਸ਼ ਉਲਾਂਭੇ ਦੇਣ ਲੱਗ ਪੈਂਦੇ ਹਾਂ। ਤੇ ਜਿਹੜੇ ਹੁਣ ਉਹਦਾ ਹੁਕਮ ਮੰਨਦੇ ਨੇ, ਹੁਕਮ ਮੰਨਿਆ ਹੋਵੈ ਪਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ। ਤੇ ਪਾਤਸ਼ਾਹ ਕਹਿੰਦੇ ਮਨੁੱਖ ਸੰਸਾਰ ਤੇ ਕੀ ਕਰਨ ਆਇਆ? ਸਚਿਆਰ ਬਣਨ ਵਾਸਤੇ ਆਇਆ ਕਿ ਕੂੜ ਦੀ ਪਾਲ ਟੁੱਟ ਜਾਏ ਤੇ ਮਨੁੱਖ ਸਚਿਆਰ ਬਣ ਜਾਏ। ਕਿਵ ਸਚਿਆਰਾ ਹੋਈਐ ਕਿਵ ਕੂੜਾ ਟੁੱਟੈ ਪਾਲ। ਤੇ ਅੱਗੇ ਪਾਤਸ਼ਾਹ ਕੀ ਕਹਿੰਦੇ ਨੇ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਜਦੋਂ ਉਹਦੇ ਹੁਕਮ ਤੈਨੂੰ ਮੰਨਣਾ ਆ ਗਿਆ, ਉਹਦੇ ਹੁਕਮ ਵਿੱਚ ਰਹਿਣਾ ਆ ਗਿਆ, ਫਿਰ ਇਹ ਕੂੜ ਦੀ ਪਾਲ ਟੁੱਟ ਜਾਏਗੀ ਤੇ ਮਨੁੱਖ ਸਚਿਆਰ ਬਣ ਜਾਏਗਾ। ਪਾਤਸ਼ਾਹ ਕਹਿੰਦੇ ਹੁਕਮ ਨਾਲ ਉਹਨੇ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ, ਹੁਕਮ ਨਾਲ ਇਹ ਸਾਰਾ ਸੰਸਾਰ ਜਗਤ ਬਣਾਇਆ ਹੈ। ਜਿਹੜਾ ਉਹਦਾ ਹੁਕਮ ਮੰਨਦਾ ਵਾਹਿਗੁਰੂ ਪਰਮੇਸ਼ਰ ਦਾ, ਉਹ ਸੁੱਖਾਂ ਦੇ ਸਹਿਤ ਆਤਮਿਕ ਸੁੱਖ ਦੇ ਨਾਲ ਜੀਵਨ ਬਤੀਤ ਕਰਦਾ ਹੈ, ਉਹਨੂੰ ਸੁੱਖਾਂ ਦੇ ਪ੍ਰਾਪਤੀ ਹੁੰਦੀ ਹੈ। ਹੁਕਮ ਸਿਰ ਸ਼ਾਹਾ ਪਾਤਸ਼ਾਹ ਹੈ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੁਕਮ, ਚਾਹੇ ਦੁਨੀਆ ਦਾ ਕੋਈ ਬਾਦਸ਼ਾਹ ਹੈ, ਕੋਈ ਰਾਜਾ ਹੈ, ਉਹਦੇ ਤੇ ਵੀ ਅਕਾਲ ਪੁਰਖ ਪਰਮਾਤਮਾ ਦਾ ਹੁਕਮ ਚੱਲਦਾ।
ਦੁਨੀਆ ਦੇ ਅੰਦਰ, ਸੰਸਾਰ ਦੇ ਅੰਦਰ ਜਿਹੜੇ ਕੋਈ ਬਾਦਸ਼ਾਹ ਰਾਜੇ ਨੇ, ਉਹਨਾਂ ਦਾ ਹੁਕਮ ਚੱਲਦਾ ਨਾ ਪਰਜਾ ਤੇ, ਪਰ ਸਾਰੀ ਸ੍ਰਿਸ਼ਟੀ ਤੇ ਉਹਨਾਂ ਬਾਦਸ਼ਾਹ ਰਾਜਿਆਂ ਦੇ ਉੱਪਰ ਵੀ ਪਰਿਪੂਰਨ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦਾ ਹੁਕਮ ਚੱਲਦਾ ਹੈ।
ਸੱਚਾ ਸਤਿਗੁਰ ਸ਼ਬਦ ਅਪਾਰਾ।
ਸੱਚਾ ਸਤਿਗੁਰ ਸ਼ਬਦ ਅਪਾਰਾ, ਜਿਸ ਸਤਿਗੁਰੂ ਸਾਹਿਬ ਪਾਤਸ਼ਾਹ ਜੀ ਦਾ ਸ਼ਬਦ ਹੈ, ਜਿਹੜਾ ਸ਼ਬਦ ਦੇ ਦੁਆਰਾ ਸੋਝੀ ਬਖਸ਼ਿਸ਼ ਕਰਕੇ ਜਨਾਉਂਦਾ, ਸੱਚਾ ਸਦੀਵੀ ਸਥਿਰ ਰਹਿਣ ਵਾਲਾ ਹੈ।
ਤਿਸ ਦੈ ਸ਼ਬਦ ਨਿਸਤਰੈ ਸੰਸਾਰਾ।
ਐਸੇ ਗੁਰੂ ਦੇ ਸ਼ਬਦ ਦੇ ਦੁਆਰਾ ਮਨੁੱਖ ਇਸ ਸੰਸਾਰ ਸਾਗਰ ਤੋਂ ਪਾਰ ਹੁੰਦਾ, ਇਸ ਸੰਸਾਰ ਸਾਗਰ ਨੂੰ ਤਰ ਜਾਂਦਾ ਹੈ।
ਆਪੇ ਕਰਤਾ ਕਰ ਕਰ ਵੇਖੈ, ਦੇਦਾ ਸਾਸ ਗਿਰਾਹਾ ਹੇ।
ਆਪੇ ਕਰਤਾ ਕਰ ਕਰ ਵੇਖੈ, ਉਸ ਕਰਤੇ ਪੁਰਖ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਜਿਹੜੇ ਸਾਰੀ ਸ੍ਰਿਸ਼ਟੀ ਬਣਾਈ ਹੈ, ਸਮਸਤ ਜੀਵਾਂ ਨੂੰ ਪੈਦਾ ਕੀਤਾ ਹੈ, ਉਹਨਾਂ ਨੂੰ ਸਾਹ ਵੀ ਆਪ ਦੇ ਰਿਹਾ, ਦਿੰਦਾ ਸਾਸ ਗਰਾਹਾ ਹੈ, ਉਹਨਾਂ ਨੂੰ ਗਰਾਈ, ਉਹਨਾਂ ਨੂੰ ਭੋਜਨ ਵੀ ਆਪ ਦੇ ਰਿਹਾ। ਜਿਸ ਅਕਾਲ ਪੁਰਖ ਪਰਿਪੂਰਨ ਪ੍ਰਮਾਤਮਾ ਨੇ ਸੰਸਾਰ ਬਣਾਇਆ, ਜੀਵ ਪੈਦਾ ਕੀਤੇ ਨੇ, ਉਹਨਾਂ ਨੂੰ ਸਾਹ ਵੀ ਉਹ ਦੇ ਰਿਹਾ ਤੇ ਰਿਜ਼ਕ ਵੀ ਉਹ ਅਕਾਲ ਪੁਰਖ ਪ੍ਰਮਾਤਮਾ ਦੇ ਰਿਹਾ ਹੈ।
ਕੋਟ ਮਧੇ ਕਿਸੇ ਬੁਝਾਏ।
ਪਰ ਕਰੋੜਾਂ ਦੇ ਵਿੱਚੋਂ ਕਿਸੇ ਵਿਰਲੇ ਨੂੰ ਇਹ ਗੱਲ ਜਣਾਉਂਦਾ ਹੈ, ਕਿਸੇ ਵਿਰਲੇ ਮਨੁੱਖ ਨੂੰ ਇਹ ਬੁਝਾਉਂਦਾ ਜਣਾਉਂਦਾ ਹੈ। ਕਰੋੜਾਂ ਦੇ ਵਿੱਚੋਂ ਕਿਸੇ ਵਿਰਲੇ ਨੂੰ ਗੁਰੂ ਕਿਰਪਾ ਕਰਕੇ ਜਿਹੜਾ ਹੈ ਸਮਝ ਦਿੰਦਾ ਹੈ।
ਗੁਰ ਕੈ ਸ਼ਬਦ ਰਤੇ ਰੰਗ ਲਾਏ।
ਤੇ ਜਿਨ੍ਹਾਂ ਤੇ ਕਿਰਪਾ ਕਰਦਾ ਉਹਨਾਂ ਨੂੰ ਸ਼ਬਦ ਦੇ ਨਾਲ ਜੋੜ ਕੇ, ਸ਼ਬਦ ਦੇ ਵਿੱਚ ਜੋੜ ਕਰਕੇ ਉਸ ਵਾਹਿਗੁਰੂ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗ ਦਿੰਦਾ ਹੈ।
ਹਰ ਸਲਾਹੈ ਸਦਾ ਸੁਖ ਦਾਤਾ, ਹਰ ਬਖਸ਼ੇ ਭਗਤ ਸਲਾਹੇ।
ਹਰ ਸਲਾਹੇ ਸਦਾ ਸੁਖ ਦਾਤਾ, ਜਿਹੜਾ ਸੁੱਖਾਂ ਦਾ ਦਾਤਾ ਹੈ, ਉਸ ਐਸੇ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਸਦਾ ਸਲਾਹੁੰਦੇ ਨੇ। ਹਰ ਬਖਸ਼ੇ ਭਗਤ ਸਲਾਹੇ, ਤੇ ਜਿਨ੍ਹਾਂ ਤੇ ਬਖਸ਼ਿਸ਼ ਕਰਦਾ, ਜਿਨ੍ਹਾਂ ਤੂੰ ਭਗਤੀ ਦੇ ਮਾਰਗ ਤੇ ਤੋਰਦਾ ਹੈ, ਫਿਰ ਉਹ ਭਗਤੀ ਦੇ ਮਾਰਗ ਤੇ ਚੱਲ ਕੇ ਜਿਹੜੇ ਉਹਦੇ ਵਾਹਿਗੁਰੂ ਪਰਮੇਸ਼ਰ ਦੇ ਪਿਆਰੇ ਨੇ ਭਗਤ ਜਨ, ਉਹ ਫਿਰ ਸਦਾ ਹੀ ਉਹਨੂੰ ਸਲਾਹੁੰਦੇ ਨੇ, ਸਦਾ ਹੀ ਉਹਦੇ ਨਾਮ ਨੂੰ ਜਪਦੇ ਨੇ, ਉਹਦੀ ਵਡਿਆਈ ਕਰਦੇ ਨੇ, ਉਪਮਾ ਕਰਦੇ, ਸਦਾ ਉਹਨੂੰ ਸਲਾਹੁੰਦੇ ਹਨ। ਸੋ ਇਸ ਸ਼ਬਦ ਦੇ ਪੰਜ ਬੰਦ ਜਿਹੜੇ ਉਹਦੀ ਆਪਾਂ ਵਿਚਾਰ ਕੀਤੀ ਹੈ। ਗੁਰੂ ਸਾਹਿਬ ਜੀ ਨੇ ਸ਼ਬਦ ਅੰਦਰ ਵੀ ਆਪਾਂ ਪਿੱਛੇ ਵੀ ਜ਼ਿਕਰ ਕੀਤਾ ਸਾਹਿਬ ਜੀ ਨੇ ਕਿ ਸੁੱਖਾਂ ਦਾ ਖਜ਼ਾਨਾ ਵਾਹਿਗੁਰੂ ਪਰਮੇਸ਼ਰ ਹੈ। ਜਦੋਂ ਉਹਦੀ ਸ਼ਰਨ ਵਿੱਚ ਚੱਲ ਕੇ ਆ ਜਾਈਏ, ਜਮਾਂ ਦੀ ਪੀੜ ਨਹੀਂ ਸਹਿਣੀ ਪੈਂਦੀ, ਕੋਈ ਭੀੜ ਕੋਈ ਬਿਪਤਾ ਨੇੜੇ ਨਹੀਂ ਆਉਂਦੀ, ਸਾਰੇ ਦੁੱਖ ਦੂਰ ਹੋ ਜਾਂਦੇ ਨੇ। ਇੱਥੇ ਵੀ ਸਾਹਿਬ ਜੀ ਨੇ ਬਖਸ਼ਿਸ਼ ਕਰਕੇ ਸਮਝਾਇਆ ਕਿ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਉਹ ਵਾਹਿਗੁਰੂ ਹੈ। ਐ ਜੀਵ, ਤੂੰ ਉਹਦਾ ਹੁਕਮ ਮੰਨਣਾ ਸਿੱਖ ਲੈ, ਤੈਨੂੰ ਉਹਦਾ ਹੁਕਮ ਮੰਨਣਾ ਆ ਜਾਏ, ਜਦੋਂ ਤੂੰ ਉਹਦੇ ਹੁਕਮ ਵਿੱਚ ਆ ਜਾਏਗਾ ਤੇ ਤੈਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ, ਦੁੱਖ ਤੇਰੇ ਨੇੜੇ ਨਹੀਂ ਆਉਣਗੇ।
ਸੋ ਸਮੇਂ ਦੇ ਲਿਹਾਜ਼ ਨਾਲ ਇੱਥੇ ਹੀ ਵਿਚਾਰਾਂ ਨੂੰ ਸੰਕੋਚਦੇ ਹਾਂ। ਸਤਿਗੁਰ ਪਾਤਸ਼ਾਹ ਜੀ ਦੀ ਪਵਿੱਤਰ ਅਗਾਧ ਬੋਧ ਬਾਣੀ ਹੈ। ਐਸੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਗੁਰੂ ਪਾਤਸ਼ਾਹ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਭੁੱਲਾਂ ਨਾ ਚਿਤਾਰਨੀਆਂ, ਸੀਸ ਬਖਸ਼ਣੀ ਸਤਿਗੁਰ ਪਾਤਸ਼ਾਹ ਅੱਗੇ ਲਈ ਸੁਮੱਤ ਪ੍ਰਦਾਨ ਕਰਨ, ਰਹਿਮਤ ਤਰਸ ਕਰਨ ਕਿ ਸਾਡੇ ਮਨ ਅੰਦਰ ਵੀ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਵਾਸ ਹੋ ਜਾਏ। ਹਰ ਵੇਲੇ ਰਸਨਾ ਜਪਦੀ ਰਹੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਗੁਰੂ ਰਹਿਮਤ ਕਰਨ ਹੋਈਆਂ ਵਿਚਾਰਾਂ ਸਾਡੇ ਹਿਰਦਿਆਂ ਵਿੱਚ ਵਸ ਜਾਣ, ਤਾਂ ਕਿ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।